ਅੱਜ ਪੀਲ ਪੁਲਿਸ ਵੱਲੋਂ ਪ੍ਰੋਜੈਕਟ ਨਾਈਟ ਟ੍ਰੇਨ ਨਾਮਕ ਇਨਵੈਸਟੀਗੇਸ਼ਨ ਵਿੱਚ ਘਰਾਂ ਵਿੱਚ ਵੜ ਕੇ ਚੋਰੀ ਕਰਨ ਅਤੇ ਜੁਐਲਰੀ ਸ਼ਾਪਸ ਨੂੰ ਲੁੱਟਣ ਦੇ ਸਤਾਰਾਂ ਕੇਸਿਸ ਵਿੱਚ ਬਾਰਾਂ ਵਿਅਕਤੀਆਂ ਨੂੰ ਅਰੈਸਟ ਕਰਨ ਬਾਰੇ ਦੱਸਿਆ ਗਿਆ, ਜਿਨ੍ਹਾਂ ਵਿੱਚੋਂ ਚਾਰ ਪਹਿਲਾਂ ਹੀ ਬੇਲ ਤੇ ਸਨ।
A total of one hundred thirty-six charges have been laid, and a loaded firearm has been recovered. Over two million dollars in stolen property was taken during these incidents. Of that stolen property, we have recovered nearly half.
Project night train ਦੋ ਹਜ਼ਾਰ ਚੌਵੀ ਦੇ ਮਈ ਮਹੀਨੇ ਤੋਂ ਲੈ ਕੇ ਦਸੰਬਰ ਮਹੀਨੇ ਵਿਚਕਾਰ ਵਾਪਰੀਆਂ ਸਤਾਰਾਂ ਹਿੰਸਕ ਘਟਨਾਵਾਂ ਤੇ ਕੇਂਦਰਿਤ ਹੈ। ਹੁਣ ਤੱਕ ਛੇ ਬਾਲਗ ਅਤੇ ਛੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਹਨਾਂ ਉੱਪਰ ਕਤਲ ਦੀ ਕੋਸ਼ਿਸ਼, ਡਕੈਤੀ, ਹਥਿਆਰਾਂ ਨਾਲ ਸੰਬੰਧਿਤ ਦੋਸ਼, ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਤੇ ਕਬਜ਼ੇ ਦੇ ਨਾਲ-ਨਾਲ ਹੋਰ ਦੋਸ਼ ਵੀ ਲਾਏ ਗਏ ਹਨ। ਕੁੱਲ ਤੇਰਾਂ ਦੋਸ਼ੀਆਂ ਵਿੱਚੋਂ ਬਾਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਟੋਰਾਂਟੋ ਦੇ ਬੱਤੀ ਸਾਲਾ ਅਲੀ ਮਹਿਦੀ ਲਈ ਗ੍ਰਿਫਤਾਰੀ ਵਾਰੰਟ ਵੀ ਜਾਰੀ ਕੀਤਾ ਗਿਆ ਹੈ, ਜਿਸ ਨੂੰ ਪੁਲਿਸ ਵੱਲੋਂ ਸਮਰਪਣ ਕਰਨ ਲਈ ਆਖਿਆ ਜਾ ਰਿਹਾ ਹੈ।
Through various investigation techniques, linkages were made between these incidents and numerous individuals involving two different criminal networks utilizing multiple and interchangeable offenders have been identified as participating in these violent offenses.
ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਦੋ ਮਿਲੀਅਨ ਡਾਲਰ ਤੋਂ ਵੱਧ ਦੀ ਜਾਇਦਾਦ ਚੋਰੀ ਹੋਈ, ਜਿਸ ਵਿੱਚ ਲਗਜ਼ਰੀ ਕਾਰਜ਼, ਡਿਜ਼ਾਈਨਰ ਬੈਗ ਅਤੇ ਨਾਲ ਹੀ ਮਹਿੰਗੇ ਗਹਿਣੇ ਸ਼ਾਮਲ ਹਨ। ਸੱਠ ਤੋਂ ਵੱਧ ਲੋਕ ਇਹਨਾਂ ਹਿੰਸਕ ਵਾਰਦਾਤਾਂ ਦੀ ਚਪੇਟ ਵਿੱਚ ਆਏ ਸਨ, ਜਿਨ੍ਹਾਂ ਵਿੱਚ ਨੌਂ ਬੱਚੇ ਵੀ ਸ਼ਾਮਲ ਨੇ। ਹਾਲ ਹੀ ਵਿੱਚ ਸਾਊਥ ਏਸ਼ੀਅਨ ਜੁਐਲਰੀ ਸਟੋਰਸ ਵਿੱਚ ਹੋਈਆਂ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਦੇਖਿਆ ਗਿਆ ਹੈ, ਪਰ ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਇਸ ਦੀ ਜਾਂਚ ਪੜਤਾਲ ਦੌਰਾਨ ਕਿਸੇ ਇੰਟਰਨੈਸ਼ਨਲ ਕ੍ਰਿਮੀਨਲ ਗਰੁੱਪ ਦੇ ਸ਼ਾਮਲ ਹੋਣ ਦਾ ਕੋਈ ਸੁਰਾਖ ਨਜ਼ਰ ਨਹੀਂ ਆਇਆ।
I can speak specifically to this investigation. We have not seen any connectivity between uh, the people who we identified with any sort of international criminal groups.
ਸੱਤ ਦੋਸ਼ੀਆਂ ਨੂੰ ਜ਼ਮਾਨਤ ਦੀ ਸੁਣਵਾਈ ਲਈ ਹਿਰਾਸਤ ਵਿੱਚ ਰੱਖਿਆ ਗਿਆ ਹੈ। ਦੋ ਦੋਸ਼ੀਆਂ ਨੂੰ ਸ਼ਰਤਾਂ ਸਹਿਤ ਜ਼ਮਾਨਤ ਮਿਲੀ ਹੈ, ਜਦਕਿ ਤਿੰਨ ਨੂੰ ਗ੍ਰਿਫਤਾਰੀ ਦੇ ਸਮੇਂ ਹੀ ਅੰਡਰਟੇਕਿੰਗ ਤੇ ਰਿਹਾ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਪਿਛਲੇ ਮਹੀਨੇ ਬ੍ਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਸੀ ਤੇ ਦੋਸ਼ੀ ਨੂੰ ਵੀ ਬੇਲ ਤੇ ਦਿੱਤੀ ਗਈ।
That I feel safe, and I, I, I believe my family is safe, and uh, um, I just hope that some of these weaknesses in the justice system that this, you know, points to um, on a smaller level, but they're, you know, on a more egregious level, the fact that the majority of firearm offenses are released, I think, speaks to the glaring holes um, in our justice system.
Solicitor general of Ontario we bail reforms ਤੇ ਜ਼ੋਰ ਦਿੰਦੇ ਹੋਏ ਨਜ਼ਰ ਆਏ।
Well, this is very important, and this is why Premier Ford today, with the other premiers and, and leaders of other provinces, are talking about the need to make bail reform urgent today. Prime Minister Carney announced that in September he'll announce major changes.
You know, Ontario's been advocating this for well over a year. We realize we can't have people back on our streets right after they've been arrested.
ਜਾਂਚਕਰਤਾਵਾਂ ਨੂੰ ਯਕੀਨ ਹੈ ਕਿ ਇਨ੍ਹਾਂ ਮਾਮਲਿਆਂ ਵਿੱਚ ਹੋਰ ਲੋਕ ਵੀ ਸ਼ਾਮਲ ਹੋ ਸਕਦੇ ਹਨ। ਉਹ ਜਾਣਕਾਰੀ ਵਾਲੇ ਵਿਅਕਤੀ ਨੂੰ ਪੀਲ ਪੁਲਿਸ ਨਾਲ ਸੰਪਰਕ ਕਰਨ ਦੀ ਅਪੀਲ ਕਰ ਰਹੇ ਹਨ। ਸੁਖਪ੍ਰੀਤ ਕੌਰ, Omni News, Mississauga.